ਨੁਕਸਾਨ ਵੀਰ ਜੀ, ਤਕਰੀਬਨ ਤਕਰੀਬਨ 1.5 ਲੱਖ ਰੁਪਏ ਦਾ ਸਾਡਾ ਬਿਜਲੀ ਬੋਰਡ ਦਾ ਇੱਥੇ ਨੁਕਸਾਨ ਹੋ ਗਿਆ। ਇਸ ਝੱਖੜ ਕਰਕੇ ਜੋ ਆ ਦਰਖਤ ਗਿਰਿਆ, ਸਾਡੀਆਂ ਤਾਰਾਂ ਦੇ ਵਜਨ ਆਉਣ ਕਰਕੇ ਬੈਕ ਟੂ ਬੈਕ ਸਾਡੇ 6 ਤੋਂ 7 ਪੋਲ ਜੋ ਕਿ ਟੁੱਟ ਗਏ ਨੇ। ਮੋਸਟਲੀ ਇਹੀ ਹੁੰਦਾ ਹੈ ਕਿ ਹਨੇਰੀ ਝੱਖੜ ਕਰਕੇ ਕੋਈ ਟਾਹਣੀ ਗਿਰ ਜਾਂਦੀ ਆ ਜਾਂ ਪੂਰੇ ਦਾ ਪੂਰਾ ਦਰਖਤ ਡਿੱਗਣਾ। ਇਹ ਤਾਂ ਬੜਾ ਅਚੰਭਤ ਸੀਗਾ ਕਿ ਪੂਰਾ ਦਰਖਤ ਹੀ ਗਿਰ ਗਿਆ।
ਚਾਰ ਤੋਂ ਪੰਜ ਗੱਡੀਆਂ ਕੱਲ ਜਿਹੜੀਆਂ ਤੇਜ਼ ਹਨੇਰੀ ਕਾਰਨ ਜਿਹੜੀ ਦੀਵਾਰ ਡਿੱਗੀ ਸੀ, ਚਾਰ ਤੋਂ ਪੰਜ ਗੱਡੀਆਂ ਜਿਹੜੀਆਂ ਉਹ ਥੱਲੇ ਆਈਆਂ ਸਨ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ pro punjab tv ਤੇ ਮੈਂ ਹਾਂ ਪਰਮਜੀਤ ਸਖਾਣਾ। ਸੂਬੇ ਅੰਦਰ ਅੱਤ ਦੀ ਪੈ ਰਹੀ ਗਰਮੀ ਨੇ ਲੋਕਾਂ ਦਾ ਘਰੋਂ ਨਿਕਲਣਾ ਵੀ ਮੁਸ਼ਕਲ ਕੀਤਾ ਹੋਇਆ। ਕੱਲ ਚੱਲੀਆਂ ਤੇਜ਼ ਹਵਾਵਾਂ ਨੇ ਬੇਸ਼ੱਕ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ ਆ, ਪਰ ਉੱਥੇ ਹੀ ਸ਼ਹਿਰਾਂ ਅੰਦਰ ਭਾਰੀ ਨੁਕਸਾਨ ਵੀ ਜਿਹੜਾ ਉਹ ਤੇਜ਼ ਹਵਾਵਾਂ ਨੇ ਕੀਤਾ। ਅਗਰ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਵਿੱਚ ਵੀ ਹਨੇਰੀ ਝੱਖੜ ਨੇ ਭਾਰੀ ਨੁਕਸਾਨ ਜਿਹੜਾ ਉਹ ਕੀਤਾ। ਅਸੀਂ ਇਸ ਵੇਲੇ ਫਿਰੋਜ਼ਪੁਰ ਦੇ ਬਾਗੀ ਰੋਡ ਤੇ ਮੌਜੂਦ ਹਾਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਬਾਗੀ ਰੋਡ ਦੀਆਂ ਹਨ, ਜਿੱਥੇ ਕੱਲ ਸ਼ਾਮੀ ਆਈ ਤੇਜ਼ ਹਨੇਰੀ ਨੇ ਦਰਖਤ ਜਿਹੜੇ ਆ ਉਹ ਮੁੱਢ ਤੋਂ ਪੱਟ ਦਿੱਤੇ ਆ। ਬਿਜਲੀ ਦੇ ਖੰਭੇ ਜਿਹੜੇ ਆ ਉਹ ਡਿੱਗ ਚੁੱਕੇ ਆ, ਤਾਂ ਕਈ ਦੀਵਾਰਾਂ ਵੀ ਡਿੱਗ ਚੁੱਕੀਆਂ, ਤਾਂ ਕਾਫੀ ਨੁਕਸਾਨ ਜਿਹੜਾ ਉਹ ਸ਼ਹਿਰ ਅੰਦਰ ਹੋਇਆ। ਦੱਸ ਦਈਏ ਕਿ ਜਿੱਥੇ ਇਹਨਾਂ ਤੇਜ਼ ਹਵਾਵਾਂ ਨੇ, ਇਸ ਹਨੇਰੀ ਝੱਖੜ ਨੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ ਆ, ਉੱਥੇ ਭਾਰੀ ਨੁਕਸਾਨ ਵੀ ਕੀਤਾ। ਕੱਲਾ ਇਹੀ ਨੁਕਸਾਨ ਨਹੀਂ ਫਿਰੋਜ਼ਪੁਰ ਵਿੱਚ, ਇਸ ਤੋਂ ਪਹਿਲਾਂ ਅਗਰ ਗੱਲ ਕਰੀਏ ਤਾਂ ਕੱਲ ਹਨੇਰੀ ਕਾਰਨ ਇੱਕ ਦੀਵਾਰ ਡਿੱਗਣ ਕਾਰਨ ਕਾਫੀ ਗੱਡੀਆਂ ਦਾ ਜਿਹੜਾ ਨੁਕਸਾਨ ਹੋਇਆ ਸੀਗਾ। ਚਾਰ ਤੋਂ ਪੰਜ ਗੱਡੀਆਂ ਜਿਹੜੀਆਂ ਉਹ ਮਲਬੇ ਹੇਠ ਆ ਗਈਆਂ ਸਨ। ਅਗਰ ਸਾਹਮਣੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿੱਡਾ ਮੋਟਾ ਜਿਹੜਾ ਮੁੱਢ ਹੈ ਤੇ ਉਸ ਨੂੰ ਜੜੋਂ ਹੀ ਜਿਹੜਾ ਉਹ ਪੁੱਟ ਦਿੱਤਾ। ਇਸ ਦੇ ਨਾਲ ਹੀ ਅਗਰ ਕੱਲ ਸ਼ਾਮ ਦੀ ਗੱਲ ਕਰੀਏ ਤਾਂ ਕੱਲ ਸ਼ਾਮੀ ਹਨੇਰੀ ਨੇ ਲੋਕਾਂ ਦੇ ਬਨੇਰੇ ਜਿਹੜੇ ਆ ਉਹ ਥੱਲੇ ਸੁੱਟ ਦਿੱਤੇ, ਤਾਂ ਥੱਲੇ ਖੜੀਆਂ ਗੱਡੀਆਂ ਜਿਹੜੀਆਂ, ਕਾਰਾਂ ਜਿਹੜੀਆਂ ਉਹ ਮਲਬੇ ਹੇਠ ਆ ਗਈਆਂ ਸਨ। ਤਾਂ ਕਾਫੀ ਨੁਕਸਾਨ ਜਿਹੜਾ ਲੋਕਾਂ ਦਾ ਹੋਇਆ ਸੀਗਾ, ਤਾਂ ਲੱਖਾਂ ਰੁਪਏ ਦਾ ਨੁਕਸਾਨ ਜਿਹੜਾ ਉਹ ਕਹਿ ਸਕਦੇ ਆ ਕਿ ਲੋਕਾਂ ਦਾ ਜਿਹੜਾ ਹੋਇਆ। ਤੇ ਅੱਜ ਸਵੇਰ ਤੋਂ ਹੀ ਬਾਗੀ ਰੋਡ ਤੇ ਜਿਹੜੀ ਬਿਜਲੀ ਆ ਉਹ ਠੱਪ ਪਈ ਆ, ਕਿਉਂਕਿ ਹਨੇਰੀ ਕਾਰਨ ਦਰਖਤ ਜਿਹੜੇ ਆ ਉਹ ਡਿੱਗ ਚੁੱਕੇ ਆ, ਤਾਂ ਬਿਜਲੀ ਵਿਭਾਗ ਦਾ ਵੀ ਵੱਡਾ ਨੁਕਸਾਨ ਜਿਹੜਾ ਉਹ ਹੋਇਆ। ਸਾਡੇ ਨਾਲ ਬਿਜਲੀ ਬੋਰਡ ਤੋਂ ਜੇਈ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਕੀ ਨਾਮ ਕੀ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਮਨਦੀਪ ਸਿੰਘ ਜਈ ਹੈ ਜੀ, ਮੈਂ ਇਸ ਏਰੀਏ ਦਾ ਇੰਚਾਰਜ ਹਾਂ।
ਜੇਈ ਸਾਹਿਬ, ਕਿੰਨਾ ਕੁ ਨੁਕਸਾਨ ਜਿਹੜਾ ਹਨੇਰੀ ਕਾਰਨ ਹੋਇਆ?
ਨੁਕਸਾਨ ਵੀਰ ਜੀ, ਤਕਰੀਬਨ ਤਕਰੀਬਨ 1.5 ਲੱਖ ਰੁਪਏ ਦਾ ਸਾਡਾ ਬਿਜਲੀ ਬੋਰਡ ਦਾ ਇੱਥੇ ਨੁਕਸਾਨ ਹੋ ਗਿਆ। ਇਸ ਝੱਖੜ ਕਰਕੇ ਜੋ ਆ ਦਰਖਤ ਗਿਰਿਆ, ਸਾਡੀਆਂ ਤਾਰਾਂ ਦੇ ਵਜਨ ਆਉਣ ਕਰਕੇ ਬੈਕ ਟੂ ਬੈਕ ਸਾਡੇ 6 ਤੋਂ 7 ਪੋਲ ਜੋ ਕਿ ਟੁੱਟ ਗਏ ਨੇ।
ਗਨੀਮਤ ਇਹ ਰਹੀ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਇੱਥੇ ਕਾਰਾਂ ਵੀ ਖੜੀਆਂ ਸੀ, ਸੜਕ ਵੀ ਵਗ ਰਹੀ ਸੀ ਉਸ ਟਾਈਮ, ਸ਼ਾਮ ਦਾ ਟਾਈਮ ਸੀਗਾ। ਸਾਡਾ ਨੁਕਸਾਨ ਕਾਫੀ ਹੋ ਗਿਆ ਜੀ ਬਿਜਲੀ ਬੋਰਡ ਦਾ, ਬਟ ਜੋ ਵੀ ਆ ਸਾਡਾ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਜੀ। ਤੁਸੀਂ ਦੇਖ ਸਕਦੇ ਹੋ, ਸਾਡੇ ਵਰਕਰ ਸਵੇਰ ਤੋਂ ਪੋਲ ਸਾਡੇ ਖੜੇ ਹੋ ਚੁੱਕੇ ਨੇ, ਬਸ ਹੁਣ ਰੀਸੈਗਿੰਗ ਸੈਗਿੰਗ ਕਰਨੀ ਰਹਿ ਗਈ ਤਾਰਾਂ ਦੀ। ਬਾਕੀ ਜੋ ਸਪਲਾਈ ਪ੍ਰਭਾਵਿਤ ਹੋਈ ਹੈ, ਤਕਰੀਬਨ ਤਕਰੀਬਨ 15-20 ਤੋਂ 25 ਘਰ ਨੇ ਜਿਹਨਾਂ ਦੀ ਸਪਲਾਈ ਬੰਦ ਪਈ ਹੈ।
ਇਹ ਇਕੱਲਾ ਇੱਥੇ ਹੀ ਨੁਕਸਾਨ ਹੋਇਆ ਜਾਂ ਆਸ-ਪਾਸ ਏਰੀਏ ਵਿੱਚ ਵੀ ਹੋਇਆ?
ਵੀਰ ਜੀ, ਮੈਂ ਸ਼ਹਿਰ ਦੇ ਏਰੀਆ ਦਾ ਇੰਚਾਰਜ ਹਾਂ। ਸ਼ਹਿਰੀ ਤਾਂ ਇਹੀ ਨੁਕਸਾਨ ਹੋਇਆ, ਬਾਕੀ ਪਿੰਡਾਂ 'ਚ ਵੀ ਮੇਰੇ ਸਾਥੀ ਜੇਈ ਦੱਸ ਰਹੇ ਨੇ ਕਿ ਕਈ ਥਾਵਾਂ ਤੇ ਪੋਲ ਟੁੱਟਣ ਕਾਰਨ ਜੋੜੇ ਟੁੱਟੇ ਨੇ, ਟਰਾਂਸਫਾਰਮਰ ਡਿੱਗੇ ਨੇ।
ਤਾਂ ਲੋਕਾਂ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੋਵੇਗਾ।
ਹਾਂਜੀ ਵੀਰ ਜੀ, ਜਿਨ੍ਹਾਂ ਦੀ ਸਪਲਾਈ ਪ੍ਰਭਾਵਿਤ ਹੈ, ਕੱਲ ਸ਼ਾਮ ਦੀ ਲਾਈਟ ਬੰਦ ਪਈ ਆ ਉਹਨਾਂ ਦੀ, ਉਹਦੇ ਕਰਕੇ ਤਾਂ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ, ਪਰ ਲੋਕੀ ਸਾਨੂੰ ਪੂਰਾ ਕੋਆਪਰੇਟ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ, ਸਾਡੇ ਵਰਕਰ ਪੂਰੇ ਜੰਗੀ ਪੱਧਰ ਤੇ ਕੰਮ ਕਰ ਰਹੇ ਨੇ। ਪੋਲ ਸਾਡੇ ਖੜੇ ਹੋ ਚੁੱਕੇ ਨੇ, ਲੋਕੀ ਸਾਡੇ ਨਾਲ ਨੇ, ਸਾਰੀ ਪੂਰੇ ਕੋਆਪਰੇਟ ਕਰ ਰਹੇ ਨੇ। ਜਿਨ੍ਹਾਂ ਜਿਨ੍ਹਾਂ ਦੀ ਸਪਲਾਈ ਬੰਦ ਆ, ਉਹ ਸਾਡੇ ਨਾਲ ਨੇ।
ਜੇ ਮੀਂਹ ਹਨੇਰੀ ਝੱਖੜ ਦੀ ਗੱਲ ਕਰੀਏ ਤਾਂ ਕਿੰਨਾ ਕੁ ਤੇਜ਼ ਸੀਗਾ? ਐਡਾ ਮੋਟਾ ਮੁੱਢ ਜਿਹੜਾ ਉਹ ਜੜ੍ਹੋਂ ਹੀ ਪੁੱਟ ਦਿੱਤਾ।
ਹਾਂਜੀ ਵੀਰ ਜੀ, ਮੋਸਟਲੀ ਇਹੀ ਹੁੰਦਾ ਹੈ ਕਿ ਹਨੇਰੀ ਝੱਖੜ ਕਰਕੇ ਕੋਈ ਟਾਹਣੀ ਗਿਰ ਜਾਂਦੀ ਆ ਜਾਂ ਪੂਰੇ ਦਾ ਪੂਰਾ ਦਰਖਤ ਡਿੱਗਣਾ। ਇਹ ਤਾਂ ਬੜਾ ਅਚੰਭਤ ਸੀਗਾ ਕਿ ਪੂਰਾ ਦਰਖਤ ਹੀ ਗਿਰ ਗਿਆ, ਉਹਦੇ ਕਰਕੇ ਹੀ ਸਾਡਾ ਕਾਫੀ ਨੁਕਸਾਨ ਹੋਇਆ। ਜੇ ਕੋਈ ਟਾਹਣੀ ਵਗੈਰਾ ਹੁੰਦੀ ਤਾਂ ਸ਼ਾਇਦ ਇੰਨਾ ਨੁਕਸਾਨ ਨਹੀਂ ਹੁੰਦਾ, ਹਾਰਡਲੀ ਇੱਕ ਅੱਧਾ ਪੋਲ ਟੁੱਟ ਜਾਂਦਾ, ਬਟ ਪੂਰਾ ਦਰਖਤ ਆਉਣ ਕਰਕੇ ਸਾਡੇ ਬੈਕ ਟੂ ਬੈਕ, ਤਾਂ ਤੁਸੀਂ ਦੇਖ ਸਕਦੇ ਹੋ ਤਾਰਾਂ ਸਾਡੀਆਂ ਕਾਫੀ ਮੋਟੀਆਂ ਬਿਜਲੀ ਬੋਰਡ ਦੀਆਂ, ਉਹਦੇ ਕਰਕੇ ਤਾਰਾਂ ਦੇ ਵਜਨ ਆਉਣ ਕਰਕੇ ਜਿਹੜੇ ਪਿੱਛੇ ਸਾਰੇ ਪੋਲ ਸੀ ਉਹ ਸਾਰਿਆਂ ਦੇ ਖਿੱਚ ਪਈ ਤੇ ਸਾਰੇ ਸਾਡੇ ਪੋਲ ਟੁੱਟ ਗਏ।
ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾ ਦਿੰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਸਾਰੇ ਦੇ ਸਾਰੇ ਪੋਲ ਜਿਹੜੇ ਆ ਉਹ ਡਿੱਗੇ ਪਏ ਆ, ਤਾਂ ਬਿਜਲੀ ਜਿਹੜੀ ਆ ਉਹ ਠੱਪ ਪਈ ਹੋਈ ਆ। ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ। ਤਾਂ ਕੱਲ ਜਿਹੜੀ ਸ਼ਾਮ ਨੂੰ ਹਨੇਰੀ ਆਈ ਸੀ, ਉਸ ਨਾਲ ਇਹ ਸਾਰਾ ਜਿਹੜਾ ਨੁਕਸਾਨ ਆ ਉਹ ਹੋਇਆ। ਤਾਂ ਅਸੀਂ ਬਿਜਲੀ ਵਿਭਾਗ ਦੇ ਜੇਈ ਨਾਲ ਵੀ ਗੱਲਬਾਤ ਕੀਤੀ ਆ ਤਾਂ ਉਹਨਾਂ ਨੇ ਦੱਸਿਆ ਕਿ 1.5 ਲੱਖ ਤੋਂ ਉੱਪਰ ਜਿਹੜਾ ਨੁਕਸਾਨ ਆ ਉਹ ਬਿਜਲੀ ਬੋਰਡ ਦਾ ਹੋ ਚੁੱਕਿਆ। ਇਸ ਦੇ ਨਾਲ ਹੀ ਅਗਰ ਸ਼ਹਿਰ ਵਾਸੀਆਂ ਦੀ ਗੱਲ ਕਰੀਏ ਤਾਂ ਸ਼ਹਿਰ ਵਾਸੀਆਂ ਦਾ ਵੀ ਕਾਫੀ ਜਿਹੜਾ ਨੁਕਸਾਨ ਹੋਇਆ। ਲੋਕਾਂ ਦੇ ਬਨੇਰੇ ਜਿਹੜੇ ਡਿੱਗੇ ਆ, ਗੱਡੀਆਂ ਥੱਲੇ ਆ ਗਈਆਂ, ਦੀਵਾਰਾਂ ਡਿੱਗ ਚੁੱਕੀਆਂ, ਤਾਂ ਗੱਡੀਆਂ ਜਿਹੜੀਆਂ ਉਹ ਚਕਨਾਚੂਰ ਹੋ ਚੁੱਕੀਆਂ। ਤਾਂ ਚਾਰ ਤੋਂ ਪੰਜ ਗੱਡੀਆਂ ਕੱਲ ਜਿਹੜੀਆਂ ਤੇਜ਼ ਹਨੇਰੀ ਕਾਰਨ ਜਿਹੜੀ ਦੀਵਾਰ ਡਿੱਗੀ ਸੀ, ਚਾਰ ਤੋਂ ਪੰਜ ਗੱਡੀਆਂ ਜਿਹੜੀਆਂ ਉਹ ਥੱਲੇ ਆਈਆਂ ਸਨ। ਤਾਂ ਲੱਖਾਂ ਰੁਪਏ ਦਾ ਨੁਕਸਾਨ ਜਿਹੜਾ ਉਹ ਫਿਰੋਜ਼ਪੁਰ ਵਿੱਚ ਲੋਕਾਂ ਦਾ ਜਿਹੜਾ ਹੋ ਚੁੱਕਿਆ। ਉਸ ਦੇ ਨਾਲ ਹੀ ਅਗਰ ਬਿਜਲੀ ਬੋਰਡ ਦੀ ਗੱਲ ਕਰੀਏ ਤਾਂ ਬਿਜਲੀ ਬੋਰਡ ਦਾ 1.5 ਲੱਖ ਤੋਂ ਉੱਪਰ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ। ਫਿਰੋਜ਼ਪੁਰ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, pro Punjab TV.